ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, punjab democratic alliance ਦੇ ਗੱਠਜੋੜ ਦੇ ਉਮੀਦਵਾਰ ਜੋ ਕਿ ਲੋਕ ਇਨਸਾਫ ਪਾਰਟੀ ਵੱਲੋਂ ਸੰਗਰੂਰ ਤੋਂ ਉਤਾਰੇ ਗਏ ਨੇ, ਜੱਸੀ ਜਸਰਾਜ, ਉਹਨਾਂ ਨੇ ਹਾਲ ਹੀ ਦੇ ਵਿੱਚ ਸੰਗਰੂਰ ਦੇ ਵਿੱਚ ਆਪਣੇ ਨਵੇਂ ਦਫ਼ਤਰ ਦਾ ਉਦਘਾਟਨ ਕੀਤਾ ਅਤੇ ਉਦਘਾਟਨ ਮੌਕੇ ਉਹਨਾਂ ਨੇ ਕੀ ਕੁਝ ਕਿਹਾ, ਆਓ ਮਾਰਦੇ ਹਾਂ ਇੱਕ ਨਜ਼ਰ।
ਜੱਸੀ ਬਾਈ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। देश की नारी कैसी हो, मायावती जैसी हो। बहन जी संघर्ष करो, हम तुम्हारे साथ हैं। साहब श्री कांशीराम जी अमर रहे, अमर रहे, अमर रहे। बाबा साहब डॉक्टर भीमराव अंबेडकर जी अमर रहे, अमर रहे, अमर रहे।
ਜੱਸੀ ਜਸਰਾਜ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੱਸੀ ਜਸਰਾਜ ਜਿੰਦਾਬਾਦ, ਜਿੰਦਾਬਾਦ।
ਆ ਰੀਬਨ ਕੱਟੋ ਜੀ।
ਰੀਬਨ ਕੱਟੋ ਜੀ।
ਇੱਕ ਮਿੰਟ ਸਰ, ਇੱਕ ਮਿੰਟ।
ਇਹ ਸਿਕਲੀਗਰ ਭਾਈਚਾਰੇ ਦੇ ਜ਼ਿਲ੍ਹੇ ਦੇ ਪ੍ਰਧਾਨ।
ਕੋਈ ਨਾ ਜੀ, ਕੋਈ ਨਾ ਜੀ,
ਲਿਆਉਣਾ।
ਨਾ, ਨਾ, ਨਾ,
ਦੋਨੋਂ ਦੋਨੋਂ ਤੁਸੀਂ ਵੀ ਹੱਥ।
ਇਹ ਬਹੁਤ ਵਧੀਆ ਗੱਲ ਹੈ।
ਹਾਂ, ਨਹੀਂ, ਵਧੀਆ ਜੀ।
ਇਹ ਬਹੁਤ ਹੀ ਵਧੀਆ ਗੱਲ ਹੈ, ਬਹੁਤ ਵੱਡੀ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਇੱਧਰ ਕੋਈ ਮਾੜਾ ਇਹ ਮਹਾਰਾਜ।
ਬੋਲੇ ਸੋ ਨਿਹਾਲ।
punjab democratic alliance ਜਿੰਦਾਬਾਦ, ਜਿੰਦਾਬਾਦ। punjab democratic alliance ਜਿੰਦਾਬਾਦ, ਜਿੰਦਾਬਾਦ। ਜੱਸੀ ਜਸਰਾਜ ਜਿੰਦਾਬਾਦ, ਜਿੰਦਾਬਾਦ। ਜਸਰਾਜ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। punjab democratic alliance ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜਿੱਤੇਗਾ ਵੀ ਜਿੱਤੇਗਾ, ਜਿੱਤੇਗਾ ਵੀ ਜਿੱਤੇਗਾ। ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਜੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਦੇਸ਼ ਕੀ ਨਾਰੀ ਕੈਸੀ ਹੋ, ਕੈਸੀ ਹੋ। ਬਾਬਾ ਸਾਹਿਬ ਡਾਕਟਰ ਭੀਮਰਾਓ ਅੰਬੇਡਕਰ ਜੀ ਅਮਰ ਰਹੇ। ਬੋਲੇ ਸੋ ਨਿਹਾਲ। ਜੱਸੀ ਜਸਰਾਜ ਬਾਈ ਤੇਰੀ ਸੋਚ ਤੇ ਬਾਈ ਅੱਗੇ ਵਧੋ। ਬਹੁਜਨ ਸਮਾਜ ਪਾਰਟੀ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਬੀਐਸਪੀ ਮਾਇਆਵਤੀ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਸਾਂਝੇ ਗੱਠਜੋੜ ਦੇ ਉਮੀਦਵਾਰ ਜਸਰਾਜ ਸਿੰਘ ਜੱਸੀ ਜੀ ਸਾਡੇ ਵਿੱਚ ਪਹੁੰਚ ਚੁੱਕੇ ਨੇ। ਅਸੀਂ ਜੀ ਆਇਆਂ ਆਖਦੇ ਹਾਂ ਤੇ ਜੈਕਾਰਾ ਛੱਡਦੇ ਹਾਂ ਅਸੀਂ, ਬੋਲੇ ਸੋ ਨਿਹਾਲ। ਸੱਤ ਪਾਰਟੀਆਂ ਦੇ ਉਮੀਦਵਾਰ jassi jasraj ਜੀ, ਜੋ ਕਿ punjab democratic alliance ਦੇ ਉਮੀਦਵਾਰ ਨੇ, ਜਿਨ੍ਹਾਂ ਨੂੰ ਭੈਣ ਕੁਮਾਰੀ ਮਾਇਆਵਤੀ ਜੀ, ਸਾਡੇ ਭਾਰਤ ਦੇ ਰਾਸ਼ਟਰੀ ਪ੍ਰਧਾਨ ਬਹੁਜਨ ਸਮਾਜ ਪਾਰਟੀ ਦੀ ਆਸ਼ੀਰਵਾਦ ਦੇ ਨਾਲ ਇਹ ਇਲੈਕਸ਼ਨ ਲੜ ਰਹੇ ਨੇ। ਤੇ ਇਹ ਉਹ ਨਿਧੜਕ ਯੋਧੇ ਨੇ ਜਿਨ੍ਹਾਂ ਨੇ ਪਹਿਲੀ ਹੀ ਚੋਣ ਬਾਦਲਾਂ ਦੇ ਖਿਲਾਫ ਲੜੀ। ਪੂਰੇ ਇਮਾਨਦਾਰ ਉੱਘੇ ਸਾਡੇ ਕਲਾਕਾਰ ਵੀ ਨੇ ਤੇ ਨਾਲ ਇਹ ਫਿਲਮਾਂ ਵੀ ਇਹਨਾਂ ਨੇ ਕਈ ਕੱਢੀਆਂ ਨੇ। ਪੂਰੇ ਦੇਸ਼ਾਂ ਵਿਦੇਸ਼ਾਂ 'ਚ ਇਹਨਾਂ ਨੇ ਦੌਰੇ ਕੀਤੇ ਨੇ। ਬਹੁਤ ਹੀ ਸਮਝਦਾਰ ਆਗੂ ਨੇ, ਜੋ ਕਿ ਆਮ ਆਦਮੀ ਪਾਰਟੀ ਨੂੰ ਦਿੱਲੀ 'ਚ ਸਰਕਾਰ ਬਣਾਉਣ 'ਚ ਇਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਰਿਹਾ। ਇੱਕੋ ਇੱਕ ਲੜਾਈ ਜਿਹੜੀ ਇਹਨਾਂ ਨੇ ਆਮ ਆਦਮੀ ਪਾਰਟੀ 'ਚ ਰਹਿ ਕੇ ਲੜੀ ਵੀ ਅਸੀਂ ਪੰਜਾਬ ਦੇ ਲੋਕਾਂ ਦੇ ਰਹਾਂਗੇ, ਪੰਜਾਬ ਨੂੰ ਅਸੀਂ ਕਦੇ ਵਿਕਣ ਨਹੀਂ ਦੇਵਾਂਗੇ, ਪੰਜਾਬ ਦੇ ਕਿਸੇ ਵੀ ਗੱਲ 'ਚ ਅਸੀਂ ਕੋਈ ਸਮਝੌਤਾ ਨਹੀਂ ਕਰਾਂਗੇ। ਇਸ ਲਈ ਇਸ ਵੀਰ ਲਈ ਅਸੀਂ ਬਹੁਤ ਜ਼ਿਆਦਾ ਇਸ ਤੋਂ ਭਾਰੀ ਬਹੁਮਤ ਨਾਲ ਇਹਨਾਂ ਨੂੰ ਲੋਕ ਸਭਾ 'ਚ ਭੇਜਾਂਗੇ। ਇਹੀ ਆਸ ਕਰਾਂਗੇ ਵੀ ਲੋਕ ਸਭਾ ਦੇ ਇਹ ਮੈਂਬਰ ਬਣ ਕੇ ਸਾਡੇ ਸੰਗਰੂਰ ਦੇ 9 ਦੇ 9 ਹਲਕਿਆਂ ਦੇ ਇੱਥੇ ਜੋ ਸਾਡੇ ਅਧਿਕਾਰ ਖੁੱਸੇ ਹੋਏ ਨੇ ਜਾਂ ਜੋ ਸਾਡੇ ਪ੍ਰੋਜੈਕਟ ਰੁਕੇ ਹੋਏ ਨੇ, ਉਹਨਾਂ ਨੂੰ ਪਾਸ ਕਰਾਉਣ। ਇੰਨਾ ਹੀ ਕਹਿੰਦੇ ਹੋਇਆ ਮੈਂ ਖਿਮਾ ਦਾ ਜਾਚਕ ਹੋਵਾਂਗਾ ਤੇ ਅਗਲੇ ਦੀ ਮੈਂ ਬੇਨਤੀ ਕਰੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ ਅਮਰ ਸਿੰਘ ਜੀ ਗੁਰੂ ਜੀ। ਸੋ ਸਾਡੇ ਦਰਮਿਆਨ ਜਿਨ੍ਹਾਂ ਦੀ ਅਸੀਂ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਸੀਗੇ, jassi jasraj ਜੀ ਸਾਡੇ ਦਰਮਿਆਨ ਪਹੁੰਚੇ ਆ ਔਰ ਇਸ ਦਫ਼ਤਰ ਦਾ ਉਹਨਾਂ ਨੇ ਅੱਜ ਉਦਘਾਟਨ ਕੀਤਾ। ਸੋ ਪਹੁੰਚੇ ਆ, ਅਸੀਂ ਇੱਥੇ ਪਹੁੰਚਣ ਦੇ ਧੰਨਵਾਦ ਕਰਦੇ ਹਾਂ, ਕਿਉਂਕਿ ਅੱਜ ਦਾ ਜਿਹੜਾ ਦਿੜ੍ਹਬੇ ਹਲਕੇ ਦਾ 12 ਪਿੰਡਾਂ ਦਾ ਦੌਰਾ, ਸੋ ਮੈਂ ਬਹੁਤਾ ਜ਼ਿਆਦਾ ਸਮਾਂ ਨਹੀਂ ਤੁਹਾਡਾ ਲੈਣਾ ਚਾਹੁੰਦਾ ਤੇ ਕਿਉਂਕਿ ਸਾਡਾ 12 ਪਿੰਡਾਂ ਦਾ ਅੱਜ ਦੌਰਾ, ਦਿੜ੍ਹਬਾ ਹਲਕਾ ਬਹੁਤ ਵੱਡਾ ਔਰ ਸਾਡੇ ਦਰਮਿਆਨ ਪੱਲੇਦਾਰ ਯੂਨੀਅਨ ਦੇ ਵਰਕਰ ਬਹੁਤ ਪਹੁੰਚੇ ਆ ਔਰ ਜਿਨ੍ਹਾਂ ਦੀ ਇੱਕ ਵੱਡੀ ਸਮੱਸਿਆ ਜੱਸੀ ਜੀ, ਇਹ ਥੋੜਾ ਧਿਆਨ ਨਾਲ ਸੁਣਨਾ। ਉਹਨਾਂ ਦੀ ਇੱਕ ਵੱਡੀ ਸਮੱਸਿਆ ਕਿ ਅਸੀਂ ਇਹ ਠੇਕੇਦਾਰੀ ਦਾ ਸਿਸਟਮ ਆ ਉਹਨਾਂ ਦਾ ਵਿਚਾਲੇ ਵਿਚੋਲਗੀ ਆ ਜਿਹੜੀ, ਉਹ ਅਸੀਂ ਖਤਮ ਕਰਨੀ ਆ ਔਰ ਅਸੀਂ ਕਰਾਂਗੇ ਵੀ, ਤੁਹਾਡੇ ਨਾਲ ਵਿਸ਼ਵਾਸ ਵਾਅਦਾ ਕਰਦੇ ਆ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਬੇਨਤੀ ਕਰੂੰਗਾ, ਸਾਡੇ ਨਿਧੜਕ ਆਗੂ, ਸੱਤ ਪਾਰਟੀਆਂ ਦੇ ਸਾਂਝੇ ਉਮੀਦਵਾਰ, ਆਮ ਲੋਕਾਂ ਦੇ ਦਿਲਾਂ ਦੀ ਧੜਕਣ ਜੱਸੀ ਜਸਰਾਜ ਜੀ, ਉਹ ਮੰਚ ਤੇ ਆਉਣਗੇ ਤੇ ਆਪਣੀ ਗੱਲ ਰੱਖਣਗੇ।
ਦਿੜਬਾ ਹਲਕੇ ਦੇ ਨਿਧੜਕ ਫੌਜੀਓ, ਤੁਹਾਡੀ ਹੁੰਕਾਰ, ਤੁਹਾਡਾ ਵਿਸ਼ਵਾਸ ਇਹ ਆਗਾਜ਼ ਹੈ ਕਿ ਆਹ ਵਾਲੀ ਸੀਟ ਇਨਸਾਨੀਅਤ ਦੀ ਝੋਲੀ, ਇਹ ਵਾਲੀ ਸੀਟ ਸੰਗਰੂਰ ਦੀ ਆਪਾਂ ਆਪਣੀ ਅਣਥੱਕ ਮਿਹਨਤ ਨਾਲ ਅਸੀਂ ਭੈਣ ਮਾਇਆਵਤੀ ਜੀ ਦੀ ਝੋਲੀ ਪਾਉਣੀ।
ਸਾਡਾ ਏਕਾ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, Punjab democratic alliance ਜਿੰਦਾਬਾਦ, ਜਿੱਤੇਗਾ ਵੀ ਜਿੱਤੇਗਾ।
ਸਾਥੀਓ, ਇਹ ਜਿਹਨਾਂ ਦੀਆਂ ਫੋਟੋਆਂ ਇੱਥੇ ਲੱਗੀਆਂ ਨੇ, ਆ ਜਿਹੜਾ ਤੁਹਾਡਾ ਜੱਸੀ ਹੈ, ਸਾਡੇ ਸਾਰਿਆਂ ਤੋਂ ਉੱਤੇ ਤੁਸੀਂ ਹੋ। ਇਹ ਕੁਝ ਵੀ ਨਹੀਂ ਬਣ ਸਕਦੇ ਅਗਰ ਤੁਸੀਂ ਨਹੀਂ। ਤੁਹਾਡਾ ਇੱਕ ਇੱਕ ਚੱਲ ਚੱਲ ਕੇ ਆਇਆ ਹੋਇਆ ਇੱਥੇ ਕਦਮ ਸਾਡੇ ਸਿਰ ਮੱਥੇ ਹੈ। ਸਾਡੀ ਫੌਜ ਜੇ ਏਕੇ ਨਾਲ ਲੜੀ ਤਾਂ ਭਾਈ ਸਾਹਿਬ ਸੰਗਰੂਰ ਤੋਂ ਆਪਾਂ ਪੂਰੇ ਪੰਜਾਬ ਦੀ ਅਤੇ ਪੂਰੇ ਦੇਸ਼ ਦੀ ਨੁਹਾਰ ਬਦਲ ਦਾਂਗੇ। ਅੱਜ ਜਿਹੜਾ ਵਿਸ਼ਵਾਸ ਤੁਸੀਂ ਦਿਖਾਇਆ ਹੈ, ਮੈਂ ਕਹਿੰਦਾ ਵੀ ਇੰਨਾ ਵਿਸ਼ਵਾਸ ਪੂਰੇ ਸੰਗਰੂਰ 'ਚ ਸਾਡਾ ਪਹਿਲੇ ਦਫ਼ਤਰ ਦਾ ਉਦਘਾਟਨ ਹੈ। ਜੇ ਸ਼ੁਰੂਆਤ ਇੰਨੀ ਚੰਗੀ ਹੈ ਤਾਂ ਅੰਤ ਵੀ ਬਹੁਤ ਵਧੀਆ ਹੋਊਗਾ। ਸਾਥੀਓ, simarjit singh bains ਤੋਂ ਲੈ ਕੇ ਭੈਣ ਮਾਇਆਵਤੀ ਤੱਕ ਜਿੰਨੇ ਚਿਹਰੇ ਵਿੱਚ ਨੇ, ਇਹ ਸਾਰੇ ਬੰਦੇ ਜਦੋਂ ਜਦੋਂ ਮੌਕਾ ਮਿਲਿਆ ਹਮੇਸ਼ਾ ਗਰੀਬਾਂ ਦੀ ਗੱਲ ਕੀਤੀ, ਆਮ ਬੰਦੇ ਦੀ ਗੱਲ ਕੀਤੀ ਤੇ ਰਾਣਾ ਗੁਰਜੀਤ ਵਰਗੇ ਬੰਦਿਆਂ ਨੂੰ ਮੰਤਰੀ ਪਦ ਤੋਂ sukhpal singh khaira ਵਰਗੇ ਨਿਧੜਕ ਆਗੂ ਨੇ ਲਾਹ ਕੇ ਪਾਸੇ ਸਿੱਟਿਆ। ਸਾਡੇ simarjit singh bains, ਉਹਨਾਂ ਦੇ ਰਾਜ ਲੁਧਿਆਣੇ ਵਿੱਚ ਕੋਈ ਵੀ ਪੁਲਿਸ ਵਾਲਾ, ਕੋਈ ਸਰਕਾਰੀ ਅਫਸਰ ਪੈਸਾ ਨਹੀਂ ਮੰਗਦਾ। ਅਸੀਂ ਐਸਾ ਰਾਜ ਪੂਰੇ ਸੰਗਰੂਰ 'ਚ ਦੇਣਾ ਹੈ।
ਜਿੰਨੇ ਤੁਸੀਂ ਲੋਕ ਆਏ ਹੋ ਮੰਚ ਤੇ ਸੁਸ਼ੋਭਿਤ, ਜਿੰਨੇ ਅਸੀਂ ਸਾਰੀਆਂ ਪਾਰਟੀਆਂ ਦੇ ਵੱਖ-ਵੱਖ ਨੁਮਾਇੰਦੇ ਬੈਠੇ ਆ, ਕਦੇ ਵੀ ਇਹ ਨਾ ਸੋਚਿਓ ਕਿ ਜੱਸੀ ਸਾਤੋਂ ਅੱਗੇ ਹੈ ਜਾਂ ਡਾਕਟਰ ਮੱਖਣ ਸਿੰਘ ਸਾਤੋਂ ਅੱਗੇ ਹੈ ਜਾਂ ਹਰਪ੍ਰੀਤ ਬਾਜਵਾ ਸਾਤੋਂ ਅੱਗੇ ਹੈ ਜਾਂ ਚਮਕੌਰ ਸਿੰਘ ਸਾਤੋਂ ਅੱਗੇ ਹੈ। ਅਸੀਂ ਤੁਹਾਤੋਂ ਅੱਗੇ ਨਹੀਂ, ਅਸੀਂ ਤੁਹਾਡੇ ਨਾਲ ਚੱਲ ਰਹੇ ਹਾਂ। ਹੋ ਸਕਦਾ ਕਿਤੇ ਚੱਲਦੇ ਚੱਲਦੇ ਮੇਰੇ ਪੈਰ ਥੱਕ ਜਾਣ, ਤਾਂ ਹੋ ਸਕਦਾ ਭਾਈ ਮੈਨੂੰ ਘਨੇੜੀ ਚੱਕਣਾ ਪੈ ਜਾਏ ਕਿਸੇ ਨੂੰ। ਹੋ ਸਕਦਾ ਤੁਹਾਡੇ ਚੋਂ ਕਿਸੇ ਦੇ ਪੈਰ ਥੱਕ ਜਾਣ ਤਾਂ ਮੇਰੀ ਜ਼ਿੰਮੇਵਾਰੀ ਬਣਦੀ ਹੈ, ਕਿਉਂਕਿ ਸਫ਼ਰ ਲੰਬਾ ਆ, ਸਫ਼ਰ ਔਖਾ ਆ, ਪਰ ਸਫ਼ਰ ਨਾਮੁਮਕਿਨ ਨਹੀਂ ਹੈ। ਅਸੀਂ ਆਪਣੀ ਮੰਜ਼ਿਲ ਦੇ ਬਹੁਤ ਨੇੜੇ ਹਾਂ। ਜਿਹੜੇ ਜਿਹੜੇ ਪਿੰਡਾਂ 'ਚ ਅਸੀਂ ਗਏ ਹਾਂ, ਹਰ ਪਿੰਡ 'ਚੋਂ ਜਦ ਕਿ ਸਾਡਾ ਇਹ ਪੋਸਟਰ ਇੱਕ ਵੀ ਕੰਧ ਤੇ ਨਹੀਂ ਲੱਗਿਆ, ਜਦ ਕਿ ਅਸੀਂ ਹਾਲੇ ਪੂਰੇ ਪਿੰਡਾਂ 'ਚ ਵੀ ਨਹੀਂ ਜਾ ਪਾਏ, ਹਾਲੇ ਸਾਡੀਆਂ ਗੱਡੀਆਂ, ਸਾਡੇ ਕੋਈ ਸਪੀਕਰ, ਕਿਉਂਕਿ ਆਪਾਂ ਹਾਲੇ ਭਾਈ ਥੋੜ੍ਹੇ ਜਿਹੇ ਗਰੀਬ ਜੀ ਪਾਰਟੀਆਂ ਦਾ ਸਮੂਹ ਹੈ, ਗਰੀਬ ਪਰ ਇਮਾਨਦਾਰ ਪਾਰਟੀਆਂ ਦਾ ਸਮੂਹ ਹੈ। ਸਾਡੇ ਕੋਲ ਕਈ ਚੀਜ਼ਾਂ ਦੀ ਘਾਟ ਹੋ ਸਕਦੀ ਹੈ, ਪੈਸਿਆਂ ਦੀ, ਪੋਸਟਰ ਲਾਉਣ ਵਾਲਿਆਂ ਦੀ, ਪੋਸਟਰ ਵੰਡਣ ਵਾਲਿਆਂ ਦੀ, ਟੈਂਪੂਆਂ ਦੀ, ਟੈਂਪੂਆਂ ਉੱਤੇ ਸਪੀਕਰਾਂ ਦੀ, ਪਰ ਸਾਡੇ ਕੋਲ ਹਿੰਮਤ ਦੀ ਘਾਟ ਨਹੀਂ ਹੈ। ਅਗਰ ਆਪਣੀ ਹਿੰਮਤ, ਅਗਰ ਆਪਣਾ ਏਕਾ ਲੈ ਕੇ ਆਪਾਂ ਆਪਣੀ ਮੰਜ਼ਿਲ ਵੱਲ ਚੱਲੇ ਤਾਂ ਕੋਈ ਨਹੀਂ ਸਾਨੂੰ ਹਰਾ ਸਕਦਾ। ਨਾ ਕੈਪਟਨ ਅਮਰਿੰਦਰ ਸਿੰਘ, ਨਾ ਪ੍ਰਕਾਸ਼ ਸਿੰਘ ਬਾਦਲ ਤੇ ਨਾ ਇੱਥੋਂ ਦਾ ਤੁਹਾਡਾ ਦਿੜਬੇ ਦਾ ਐਮਐਲਏ ਹਰਪਾਲ ਚੀਮਾ, ਸਾਨੂੰ ਕੋਈ ਨਹੀਂ ਹਰਾ ਸਕਦਾ। ਸਾਥੀਓ, ਮੈਂ ਜਿਹੜੇ ਜਿਹੜੇ ਪਿੰਡਾਂ 'ਚ ਗਿਆ, ਜਿਹੜੀ ਗੱਲ ਮੈਂ ਤੁਹਾਨੂੰ ਕਹਿਣ ਜਾ ਰਿਹਾ, ਆਹੀ ਰੌਸ਼ਨੀ ਤੁਸੀਂ ਜਿੱਥੇ ਜਿੱਥੇ ਜਾਣਾ ਹੈ, 5 ਮਿੰਟ ਲੱਗਣੇ ਹੈ, ਜਿੱਥੇ 5, 10, 15 ਵੀ ਬਜ਼ੁਰਗ ਮਿਲੇ, ਨੌਜਵਾਨ ਮਿਲੇ, ਬਾਜ਼ਾਰਾਂ 'ਚ, ਬੱਸ ਸਟੈਂਡਾਂ 'ਚ, ਪਿੰਡਾਂ ਦੀਆਂ ਸੱਥਾਂ 'ਚ, ਕਚਹਿਰੀਆਂ 'ਚ, ਕਿਤੇ ਵੀ ਤੁਹਾਨੂੰ 5 ਜਾਂ 2 ਬੰਦੇ ਵੀ ਮਿਲੇ, ਇੱਕੋ ਹੀ ਗੱਲ ਪੁੱਛਣੀ ਹੈ ਕਿ ਭਾਈ ਕੀ ਤੁਸੀਂ ਮੋਦੀ ਦੇ ਰਾਜ ਤੋਂ ਖੁਸ਼ ਹੋ? ਮੈਂ ਤੁਹਾਨੂੰ ਪੁੱਛਦਾ, ਕੀ ਤੁਸੀਂ ਮੋਦੀ ਦੇ ਰਾਜ ਤੋਂ ਖੁਸ਼ ਹੋ?
ਕੀ ਮੋਦੀ ਦੁਬਾਰਾ ਚਾਹੀਦਾ? ਆਹੀ ਚੀਜ਼ ਤੁਸੀਂ ਪੁੱਛਣੀ ਹੈ ਕਿ ਭਾਈ, ਜੇ ਤੁਸੀਂ ਪਰਮਿੰਦਰ ਢੀਂਡਸੇ ਨੂੰ ਵੋਟ ਪਾਈ ਜਾਂ ਅਕਾਲੀ ਦਲ ਦੀ ਹਰਸਿਮਰਤ ਬਾਦਲ ਨੂੰ ਵੋਟ ਪਾਈ।
ਹਰ ਕਿਸੇ ਨੂੰ ਉਮੀਦ ਹੈ ਕਿ ਪੰਜਾਬ ਨੂੰ ਤੀਜਾ ਬਦਲ ਮਿਲੇਗਾ। ਜਿੱਦਾਂ ਬੀਬੀ ਖਾਲਰਾ ਦੇ ਸਮਰਥਨ ਦੇ ਵਿੱਚ ਸਾਰੀਆਂ ਸਾਰੀਆਂ ਧਿਰਾਂ ਖੜੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਟਕਸਾਲੀ ਆਗੂਆਂ ਨੇ ਜਿੱਦਾਂ ਆਪਣਾ ਨੁਮਾਇੰਦਾ ਬੀਬੀ ਖਾਲਰਾ ਦੇ ਵਿਰੁੱਧ ਖੜਾ ਕਰਨ ਤੋਂ ਇਨਕਾਰ ਕਰ ਉਹਨਾਂ ਨੂੰ ਬਿਠਾ ਦਿੱਤਾ ਹੈ ਤੇ ਬੀਬੀ ਖਾਲਰਾ ਨੂੰ ਪੂਰਨ ਤੌਰ ਤੇ ਸਮਰਥਨ ਦੇਣ ਦੀ ਠਾਣ ਲਈ ਹੈ। ਜੇਕਰ ਇਸੇ ਤਰੀਕੇ ਦੇ ਨਾਲ ਚੋਣਾਂ ਤੋਂ ਪਹਿਲਾਂ ਪਹਿਲਾਂ ਸਾਰੀਆਂ ਸਿਆਸੀ ਧਿਰਾਂ ਇੱਕੋ ਹੀ ਫਰੰਟ ਦੇ ਉੱਤੇ ਆ ਜਾਣ, ਤਾਂ ਸ਼ਾਇਦ ਆਉਣ ਵਾਲੀਆਂ 2019 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਪੰਜਾਬ ਨੂੰ ਇੱਕ ਤੀਜਾ ਬਦਲ ਮਿਲ ਸਕਦਾ ਹੈ। ਤੇ ਜੇਕਰ ਪੰਜਾਬ ਨੂੰ ਇਹ ਤੀਜਾ ਬਦਲ ਮਿਲਦਾ ਹੈ, ਤਾਂ ਪੰਜਾਬ ਦੀ ਬਹਾਲੀ, ਮੁੜ ਬਹਾਲੀ ਬਹੁਤ ਜਲਦ ਹੋ ਸਕਦੀ ਹੈ, ਕਿਉਂਕਿ ਪੰਜਾਬ ਨੂੰ ਘਟੀਆ ਰਵਾਇਤੀ ਪਾਰਟੀਆਂ ਤੋਂ ਇੱਕ ਪਾਸੇ ਛੁਟਕਾਰਾ ਮਿਲ ਜਾਵੇਗਾ ਤੇ ਦੂਸਰੇ ਪਾਸੇ ਦਿੱਲੀ ਤੱਕ ਚੰਗੇ ਨੁਮਾਇੰਦੇ ਪੰਜਾਬ ਦੀ ਹੱਕ ਸੱਚ ਦੀ ਆਵਾਜ਼ ਬੁਲੰਦ ਕਰਨ ਦੇ ਵਿੱਚ ਕਾਰਗਰ ਸਾਬਿਤ ਹੋਣਗੇ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।